ਬੀਬੀ, ਭੈਣ ਜੀ ਦੇ ਮੁੰਡੇ ਦਾ ਵਿਆਹ ਵੀ ਆ ਗਿਆ, ਮਹੀਨਾ ਹੀ ਰਹਿ ਗਿਆ ਸਾਰਾ। ਮੈਂ ਕਹਿੰਦੀ ਸੀ ਅੱਜ ਬਾਜ਼ਾਰ ਨਾ ਜਾਇਆ ਵਾਂ?
ਹਾਂ ਹਾਂ ਕੁੜੇ, ਤੂੰ ਅੱਜ ਰੂਪ ਨੂੰ ਲੈ ਕੇ ਬਾਜ਼ਾਰੋਂ ਦੇਖ ਆਓ ਕੁਛ।
ਰੂਪ, ਅੱਜ ਘਰ ਦੇ ਕੰਮ ਜਰਾ ਛੇਤੀ ਨਿਬੇੜ ਲਈ, ਆਪਾਂ ਬਾਜ਼ਾਰ ਜਾ ਆਈਏ।
ਹਾਂਜੀ ਮੰਮੀ ਜੀ।
ਤੇਰੀ ਭੂਆ ਦੇ ਮੁੰਡੇ ਦਾ ਵਿਆਹ ਆ, ਸਮਾਨ ਲੈ ਆਈਏ ਕੁਛ।
ਠੀਕ ਹੈ ਮੰਮੀ ਜੀ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਹਾਂ ਪੁੱਤ, ਸਤਿ ਸ੍ਰੀ ਅਕਾਲ।
ਵੀਰੇ ਦਾ ਵਿਆਹ ਆ ਗਿਆ, ਨਾਨਕੀ ਸ਼ੱਕ ਤਿਆਰ ਕਰਨੀ ਆ, ਇੰਨੇ ਕੰਮ ਆ, ਤੁਸੀਂ ਦੱਸਿਆ ਹੀ ਨਹੀਂ।
ਹਾਂ ਹਾਂ ਪੁੱਤ, ਮੈਂ ਉਹੀ ਗੱਲਾਂ ਕਰਦੀ ਸੀ ਅੱਜ ਬੀਬੀ ਨਾਲ। ਅਸੀਂ ਜਾ ਆਈਏ ਬਾਜ਼ਾਰ ਅੱਜ, ਕੁਛ ਲੈ ਆਈਏ, ਟਾਈਮ ਤਾਂ ਥੋੜਾ ਹੀ ਰਹਿ ਗਿਆ ਹੁਣ।
ਅਸੀਂ ਕੌਣ ਕੌਣ?
ਮੈਂ ਤੇ ਤੇਰੀ ਭਾਬੀ।
ਭਾਬੀ? ਲੈ ਮੰਮੀ, ਉਹਨੂੰ ਕੀ ਪਤਾ ਇਹਨਾਂ ਕੰਮਾਂ ਦਾ? ਤੁਸੀਂ ਰਹਿਣ ਦਿਓ, ਮੈਂ ਆਨੀ ਆ, ਆਪਾਂ ਦੋਨੋਂ ਜਾ ਕੇ ਲੈ ਆਵਾਂਗੇ। ਨਾਲੇ ਇਹਨੂੰ ਬਾਹਲੀ ਖੁੱਲ੍ਹ ਨਾ ਦਿਓ, ਸਿਰੇ ਨਾ ਚੜਾਓ, ਬਾਅਦ ਚੋਂ ਲਾਹਣੀਆਂ ਔਖੀਆਂ ਹੋ ਜਾਂਦੀਆਂ। ਇਹਨੂੰ ਕਹੋ ਤੂੰ ਰੋਟੀ ਬਣਾ ਕੇ ਰੱਖੀ, ਆਪਾਂ ਜਾਵਾਂਗੇ ਦੋਨੋਂ।
ਹਾਂ, ਗੱਲ ਤਾਂ ਤੇਰੀ ਠੀਕ ਆ।
ਚਲੋ ਚੰਗਾ, ਮੈਂ ਹੁੰਨੀ ਆ ਤਿਆਰ, ਮੈਂ ਆਨੀ ਆ।
ਚਲੋ ਮੰਮੀ ਜੀ, ਮੈਂ ਹੋ ਗਈ ਤਿਆਰ।
ਨਹੀਂ ਨਹੀਂ, ਤੂੰ ਰਹਿਣ ਦੇ। ਤੇਰੀ ਦੀਦੀ ਦਾ ਫੋਨ ਆਇਆ ਸੀ, ਉਹ ਕਹਿੰਦੀ ਮੈਂ ਆ ਰਹੀ ਆ, ਆਪਾਂ ਮਾਰਕੀਟ ਇਕੱਠੇ ਚੱਲਦੇ ਆ। ਤੂੰ ਰਹਿਣ ਦੇ, ਤੂੰ ਏਦਾਂ ਕਰ, ਤੂੰ ਘਰ ਦਾ ਹੀ ਦੇਖ ਲੈ। ਉਹ ਬੀਬੀ, ਮੈਂ ਤਾਂ ਤਾਂ ਕਹਿੰਦੀ ਸੀ, ਜੱਸ ਘਰ ਦੀ ਧੀ ਆ, ਸਾਰੇ ਵਿਆਹ ਭੁਗਤਾਏ ਆ ਉਹਨੇ, ਮੋਹਰੇ ਹੋ ਹੋ ਕੰਮ ਕਰਦੀ ਰਹੀ ਆ, ਨਾਲੇ ਉਹਨੂੰ ਸਾਰਾ ਲੈਣ ਦੇਣ ਦਾ ਹਿਸਾਬ ਕਿਤਾਬ ਪਤਾ। ਮੈਂ ਕਿਹਾ ਚੱਲ ਸਾਨੂੰ ਪਤਾ ਨਹੀਂ ਲੱਗਣਾ, ਤੂੰ ਹੀ ਨਾਲ ਚੱਲ, ਅਸੀਂ ਜਾ ਆਨੇ ਆ ਬਾਜ਼ਾਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਧੀਏ, ਠੀਕ ਆ ਸਾਰੇ ਘਰੇ?
ਹਾਂਜੀ ਮੰਮੀ, ਸਭ ਵਧੀਆ, ਤੁਸੀਂ ਸੁਣਾਓ?
ਬਸ।
ਆਲੂ ਦੀਦੀ ਪਾਣੀ।
ਲੈ ਮੰਮੀ, ਆਹ ਕੀ ਪਾਈ ਫਿਰਦੀ ਆ?
ਅੱਜ ਕੱਲ ਆਹੀ ਕੁਛ ਤਾਂ ਪਾਨੀ ਆ।
ਪਾਉਂਦੀਆਂ ਹੋਣਗੀਆਂ ਮੰਮੀ ਜਿੱਥੇ ਪਵਾਉਂਦੇ ਆ, ਪਰ ਆਪਣੇ ਨਹੀਂ ਚੱਲਣਾ ਇਹ ਰਿਵਾਜ। ਸਮਝਾ ਦਿਓ ਇਹਨੂੰ, ਮੁੜ ਕੇ ਨਾ ਪਾਵੇ ਇਹ ਕੁਛ।
ਹਾਂ, ਕਹਿੰਨੀ ਆ ਮੈਂ ਇਹਨੂੰ।
ਕਹਿ ਕੇ ਹੀ ਸਰਨਾ ਮੰਮੀ, ਜੇ ਹੁਣ ਨਾ ਨਾ ਕਿਹਾ ਫਿਰ ਅਗਲੀ ਨੇ ਸਾਰੀ ਉਮਰ ਨਹੀਂ ਸੁਣਨਾ।
ਹਾਏ ਹਾਏ, ਮੈਂ ਮਰ ਗਈ। ਰੂਪ, ਰੂਪ।
ਹਾਏ ਮੇਰਾ ਪੈਰ, ਮੇਰਾ ਪੈਰ ਗਿਆ ਰੂਪ।
ਕੀ ਹੋਇਆ ਮੰਮੀ ਜੀ?
ਹਾਏ ਮੇਰਾ ਪੈਰ ਗਿਆ ਰੂਪ।
ਉੱਠੋ ਮੰਮੀ ਜੀ।
ਹਾਏ ਹਾਏ ਮੇਰਾ ਪੈਰ ਗਿਆ, ਮੇਰਾ ਪੈਰ ਗਿਆ। ਹਾਏ।
ਇਹਨਾਂ ਦੇ ਪੈਰ 'ਤੇ ਫ੍ਰੈਕਚਰ ਹੋ ਗਿਆ, ਪੱਟੀ ਮੈਂ ਕਰਤੀ ਆ, ਹੁਣ ਘੱਟੋ ਘੱਟ ਇੱਕ ਮਹੀਨਾ ਬੈੱਡ ਰੈਸਟ ਚਾਹੀਦੀ ਆ। ਬਾਕੀ ਆ ਮੈਂ ਦਵਾਈਆਂ ਲਿਖਤੀਆਂ, ਟਾਈਮ ਨਾਲ ਦਿੰਦੇ ਰਹੋ।
ਮੈਨੂੰ ਫੋਨ ਕਰਕੇ ਕਿਉਂ ਬੁਲਾਇਆ ਬੀਬੀ? ਸਭ ਠੀਕ ਠਾਕ?
ਤੇਰੀ ਮਾਂ ਦੇ ਸੱਟ ਲੱਗ ਗਈ ਤਾਂ ਮੈਂ ਤੈਨੂੰ ਫੋਨ ਕਰਕੇ ਬੁਲਾਇਆ।
ਸੱਟ? ਕਿੱਦਾਂ ਲੱਗੀ ਮੰਮੀ ਸੱਟ? ਜ਼ਿਆਦਾ ਤਾਂ ਨਹੀਂ ਲੱਗੀ?
ਜ਼ਿਆਦਾ ਹੀ ਲੱਗ ਗਈ ਧੀਏ, ਬਸ ਪੌੜੀਆਂ ਤੋਂ ਡਿੱਗ ਗਈ।
ਮੰਮੀ ਜੀ, ਮੈਂ ਮੰਮੀ ਵੱਲ ਜਾ ਰਹੀ ਹਾਂ, 4-5 ਦਿਨਾਂ ਤੱਕ ਆਉਂਗੀ।
4-5 ਦਿਨਾਂ ਤੱਕ ਤੂੰ ਕੀ ਕਰਨ ਜਾ ਰਹੀ ਹੈ?
ਤੁਹਾਨੂੰ ਦੱਸਿਆ ਤਾਂ ਸੀ, ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਆ, ਤਾਂ ਮੰਮੀ ਕਹਿੰਦੇ ਸੀ ਥੋੜੇ ਕੁ ਦਿਨਾਂ ਲਈ ਮੇਰੇ ਕੋਲ ਆ ਜਾ, ਸ਼ਾਪਿੰਗ ਵਗੈਰਾ ਕਰ ਲਾਂਗੇ ਤੇ ਹੋਰ ਵੀ 2-4 ਜਿਹੜੇ ਕੰਮ ਆ ਉਹ ਕਰ ਲਾਂਗੇ।
ਲੈ ਤੇਰੀ ਭਾਬੀ ਹੈ ਤਾਂ ਹੈ, ਉਹ ਨਹੀਂ ਕਰੂ ਕੁਛ, ਤੈਨੂੰ ਜ਼ਿਆਦਾ ਪਤਾ।
ਰੂਪ, ਉਹ ਤਾਂ ਕਹਿੰਦੀ ਹੋਣੀ ਆ ਨਾ ਉਸ ਘਰ ਦੀ ਕੁੜੀ ਜੋ ਹੋਈ। ਹੁਣ ਤੈਨੂੰ ਤਾਂ ਪਤਾ ਹੀ ਆ ਵਿਆਹ ਸ਼ਾਦੀਆਂ ਤੇ ਕੀ ਲੈਣਾ ਕੀ ਦੇਣਾ, ਸਾਰਾ ਕੁਛ ਘਰ ਦੀ ਕੁੜੀ ਨੂੰ ਤਾਂ ਪਤਾ ਹੁੰਦਾ, ਉਹਦੀ ਭਾਬੀ ਨੂੰ ਕੀ ਪਤਾ ਹੋਊ?
ਪਰ ਬੀਬੀ ਮੈਂ ਵੀ ਤਾਂ ਬਿਮਾਰ ਆ ਨਾ, ਮੈਨੂੰ ਕੌਣ ਦੇਖੂ?
ਲੈ ਤੇਰੇ ਲਈ ਤੇਰੀ ਧੀ ਹੈਗੀ ਆ, ਤਾਂ ਹੀ ਤਾਂ ਉਹਨੂੰ ਬੁਲਾਇਆ ਮੈਂ, ਨਾਲੇ ਉਹਨੂੰ ਸਾਰਾ ਪਤਾ ਇਸ ਘਰ ਦਾ।
ਲੈ ਬੀਬੀ ਹੁਣ ਸੱਸ ਬਿਮਾਰ ਆ ਤਾਂ ਉਹਨੂੰ ਦੇਖਣ ਦੀ ਜ਼ਿੰਮੇਵਾਰੀ ਤਾਂ ਨੂੰਹ ਦੀ ਹੀ ਬਣਦੀ ਆ, ਮੇਰੀ ਧੀ ਥੋੜੀ ਦੇਖੂ।
ਵਾਹ ਪੁੱਤ ਵਾਹ, ਨੂੰਹ ਨੂੰ ਜ਼ਿੰਮੇਵਾਰੀਆਂ ਦੇਣ ਦਾ ਤਾਂ ਸਭ ਪਤਾ, ਪਰ ਬਣਦੇ ਹੱਕ ਤੇ ਇੱਜ਼ਤ ਦੇਣ ਵੇਲੇ ਸਭ ਕੁਛ ਭੁੱਲ ਜਾਂਦਾ। ਉਦੋਂ ਆਪਾਂ ਧੀਆਂ ਨੂੰ ਪ੍ਰਧਾਨ ਬਣਾਉਂਦੇ ਹਾਂ। ਧੀਆਂ ਆਪਣੇ ਘਰ ਜਦੋਂ ਮਰਜ਼ੀ ਆਉਣ, ਕੋਈ ਰੋਕ ਟੋਕ ਨਹੀਂ, ਪਰ ਆਪਣੇ ਪੇਕਿਆਂ ਦੇ ਹੱਸਦੇ ਵਸਦੇ ਘਰਾਂ 'ਚ ਮਿਠਾਸ ਘੋਲਣ, ਨਾ ਕਿ ਜ਼ਹਿਰ ਫੈਲਾਉਣ। ਫਿਕਰ ਨਾ ਕਰ, ਤੇਰੀ ਸੇਵਾ ਰੂਪ ਹੀ ਕਰੂਗੀ।
ਪਰ ਉਹ ਤਾਂ ਜਾ ਰਹੀ ਹੈ ਨਾ ਬੀਬੀ।
ਕਿਤੇ ਨੀ ਚੱਲੀ ਉਹ। ਇਹ ਸਭ ਕੁਛ ਕਹਿਣ ਲਈ ਰੂਪ ਨੂੰ ਮੈਂ ਹੀ ਕਿਹਾ ਸੀ, ਤਾਂ ਜੋ ਤੈਨੂੰ ਪਤਾ ਲੱਗੇ ਕਿ ਜਿਹੜਾ ਜ਼ਿੰਮੇਵਾਰੀਆਂ ਨਿਭਾਉਂਦਾ ਹੈ ਨਾ, ਹੱਕ ਵੀ ਉਹਦੇ ਹੀ ਹੁੰਦੇ ਆ। ਨੂੰਹਾਂ ਨੂੰ ਨਨਾਣਾਂ ਦੀ ਦਖਲਅੰਦਾਜ਼ੀ ਦੀ ਨਹੀਂ, ਸਾਥ ਦੀ ਲੋੜ ਹੁੰਦੀ ਹੈ।